ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗਸ ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਸਾਰਿਆਂ ਦੀ ਫੇਵਰੇਟ ਚੀਜ਼ ਬਣਨ ਲੱਗੀ ਆ, ਸਾਰਿਆਂ ਨੂੰ ਪਸੰਦ ਹੁੰਦੀ ਆ ਇਹ, ਹਨਾ। ਕੋਈ ਹੋਊਗਾ ਜਿਹੜਾ ਕਹੂਗਾ ਮੈਨੂੰ ਪਸੰਦ ਨਹੀਂ। ਆਪਾਂ ਬਣਾਉਣ ਲੱਗੇ ਜੀ ਖੋਆ। ਦੁੱਧ ਥੋੜਾ ਸੀ, ਇਸੇ ਲਈ ਆਪਾਂ ਛੋਟੀ ਕੜਾਈ ਰੱਖ ਲਈ। ਦੁੱਧ ਵੈਸੇ ਆਪਣੇ ਆਪ ਦੇ ਤਾਂ ਹੈ ਨਾ, ਹੈਗਾ ਨਹੀਂਗਾ, ਹੁਣ ਆਪਾਂ ਗਵਾਂਢੀਆਂ ਤੋਂ ਲਿਆ। 3 ਕਿਲੋ ਦੁੱਧ ਸੀਗਾ, ਇਸੇ ਲਈ ਆਪਾਂ ਛੋਟੀ ਕੜਾਈ 'ਚ ਰੱਖ ਲਿਆ। ਪਤਾ ਸਿਆਲ ਸ਼ੁਰੂ ਹੋ ਗਏ, ਹੁਣ ਬੱਚਿਆਂ ਨੂੰ ਵੀ ਐਂ ਹੁੰਦਾ, ਸਾਡੇ ਬੱਚੇ ਖੋਆ ਖਾ ਲੈਂਦੇ ਆ, ਪੰਜੀਰੀ ਘੱਟ ਖਾਂਦੇ ਆ, ਤੇ ਉਹਨਾਂ ਨੂੰ ਵੀ ਐਂ ਹੁੰਦਾ ਸਾਨੂੰ ਕੁਛ ਨਾ ਕੁਛ ਬਣਾ ਕੇ ਦਿਓ। ਸੋ ਅੱਜ ਆਪਾਂ ਟਾਈਮ ਨਾਲ ਹੀ ਰੱਖ ਲਿਆ, ਫਿਰ ਬਣ ਜੂਗਾ। ਫਿਰ ਦਿਨੇ ਤਾਂ ਕੋਈ ਨਾ ਕੋਈ ਹੋਰ ਕੰਮ ਧੰਦੇ ਹਨਾ ਸਾਰੇ ਹੋ ਜਾਂਦੇ ਆ ਕਰਨ ਵਾਲੇ। ਤੇ ਆਪਾਂ ਕੱਪੜੇ ਕੁੱਪੜਿਆਂ ਦਾ ਨਿਬੇੜ ਲਿਆ ਸੀ, ਸਫਾਈਆਂ ਦਾ ਸਾਰਾ ਨਿਬੜ ਗਿਆ। ਤੇ ਆਪਾਂ ਚੁੱਲ੍ਹੇ 'ਚ ਮਚਾ ਕੇ ਅੱਗ ਧਰ ਲਿਆ। ਖੋਆ 3 ਕਿਲੋ ਦੁੱਧ ਸੀਗਾ, ਹੁਣ ਦੇਖਦੇ ਆ ਕਿੰਨਾ ਖੋਆ ਨਿਕਲੂਗਾ ਵਿੱਚੋਂ। ਮੱਝ ਦਾ ਦੁੱਧ ਆ ਜਿਹੜਾ ਆਪਾਂ ਮੁੱਲ ਦੁੱਧ ਵੈਸੇ ਊਂ ਲਿਆ ਕੇ ਉਹ ਕਰਦੇ ਆ, ਉਹਦਾ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਖੋਆ ਨਿਕਲੂਗਾ ਕਿੰਨਾ ਕੁ ਨਹੀਂ। ਪਰ ਇਹ ਆਪਣੇ ਇੱਧਰ ਇਹਨਾਂ ਦੇ ਸੀਗਾ ਗਵਾਂਢੀਆਂ ਦੇ ਦੁੱਧ, ਤੇ ਚਲੋ ਵਧੀਆ ਮਿਲ ਗਿਆ, ਕਿਉਂਕਿ ਜਿਹੜਾ ਆਪਣੇ ਗਰੰਟੀ ਜੀ ਵਾਲਾ ਦੁੱਧ ਹੁੰਦਾ ਹਨਾ, ਆਪਾਂ ਨੂੰ ਪਤਾ ਹੁੰਦਾ। ਸਰਦੀਆਂ 'ਚ ਇਹ ਚੀਜ਼ਾਂ ਸਾਰਿਆਂ ਦੇ ਘਰਾਂ 'ਚ ਆਮ ਹੀ ਬਣਦੀਆਂ ਹੀ ਰਹਿੰਦੀਆਂ ਹਨਾ, ਗਜਰੇਲਾ, ਖੋਆ,
ਪੰਜੀਰੀ।
ਪੰਜੀਰੀ। ਤੇ ਅੱਜ ਆਪਾਂ ਸਰਦੀਆਂ ਦੀ ਇੱਕ ਹੋਰ ਸਭ ਦੀ ਪਸੰਦ ਦੀ ਹਨਾ ਡਿਸ਼ ਹੋਰ ਬਣਾਵਾਂਗੇ, ਉਹ ਵੀ ਆਪਾਂ ਤੁਹਾਨੂੰ ਵਲੌਗ 'ਚ ਵਿਖਾਵਾਂਗੇ। ਅੱਜ ਆਪਣੇ ਘਰੇ ਸਰਦੀਆਂ ਦੀਆਂ ਪੂਰੀਆਂ ਮਸ਼ਹੂਰ ਦੋ ਚੀਜ਼ਾਂ ਬਣਨ ਲੱਗੀਆਂ, ਇੱਕ ਖੋਆ, ਇੱਕ ਚੀਜ਼ ਆਪਾਂ ਹੋਰ ਬਣਾਵਾਂਗੇ ਅੱਜ। ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਸਾਰਿਆਂ ਦੇ ਹੁਣ ਹੋ ਗਿਆ ਹਨਾ। ਸਾਡੇ ਸਗੋਂ ਪੱਠਿਆਂ 'ਚ ਤਾਂ ਸਾਗ ਹੋਇਆ ਨਹੀਂ, ਆਪਾਂ ਅੱਜ ਬਣਾਵਾਂਗੇ ਸਾਗ। ਪੱਠਿਆਂ 'ਚ ਤਾਂ ਹੋਇਆ ਨਹੀਂ, ਤੇ ਆਪਣੇ ਇੱਧਰ ਨਾ ਮਗਰ ਜਾਮਣਾ ਥੱਲੇ ਥੋੜੀ ਜਿਹੀ ਜਗ੍ਹਾ ਸੀਗੀ, ਉੱਥੇ ਮੰਮੀ ਨੇ ਵੈਸੇ ਹੀ ਖਿਲਾਰਤੀ ਸਰੋਂ ਤੇ ਉੱਥੇ ਸਾਗ ਹੋ ਗਿਆ। ਪੱਠੇ ਤਾਂ ਹਜੇ ਛੋਟੇ ਆ, ਪੱਠਿਆਂ 'ਚ ਨਹੀਂ ਹੋਇਆ ਹਜੇ ਸਾਗ ਸਾਡੇ। ਵੱਡੀ ਕੜਾਈ ਉੱਤੇ ਰੱਖਤੀ?
ਨਹੀਂ, ਇੱਥੇ ਰੱਖਤੀ ਅੰਦਰ।
ਅੱਛਾ, ਮੈਂ ਇੱਥੇ ਵੇਖਦੀ ਸੀ, ਮੈਨੂੰ ਦਿਸੀ ਨਹੀਂ ਕਿਤੇ।
ਇੱਧਰਲੇ ਕਮਰੇ 'ਚ ਰੱਖੀ, ਦੂਜੇ 'ਚ। ਵੱਡੀ ਕੜਾਹੀ 'ਚ ਸੇਕ ਨਹੀਂ ਛੇਤੀ ਚੜ੍ਹਦਾ ਹੈਗਾ।
ਉਹ ਮੋਟੀ ਵਾਲੀ ਆ।
ਉਹ ਤਾਂ ਚੁਰ 'ਤੇ ਰੱਖਣ ਵਾਲੀ ਆ, ਚੁੱਲ੍ਹੇ 'ਤੇ ਨਹੀਂ ਠੀਕ ਆਉਂਦੀ ਗੀ। ਵੱਡੀ ਜ਼ਿਆਦੇ ਆ ਤੇ ਮੋਟੀ ਵੀ ਜ਼ਿਆਦੇ ਆ ਉਹ।
ਚੋਰ ਆਪਣੇ ਹੈ ਨਹੀਂ ਗੀ।
3-4 ਕਿੱਲੋ ਦੁੱਧ ਤਾਂ ਇਸ ਕੜਾਹੀ ਦੇ ਵਿੱਚ ਹੀ ਪੈ ਜਾਂਦਾ।
ਹਾਂ, ਸੂਤਾ ਜਾਂਦਾ। ਮੈਂ ਕੱਪੜੇ ਸੁੱਕਣੇ ਪਾਉਣ ਚਲੀ ਗਈ ਪਹਿਲਾਂ ਤਾਂ, ਮੈਂ ਪਹਿਲਾਂ ਪਹਿਲਾਂ ਹੀ ਕੰਮ ਕਰਤਾ। ਵੇਖੋ ਇੱਧਰ।
ਕੇਰਾਂ ਉਬਾਲਾ ਪੈਂਦਾ ਨਾ ਜਦੋਂ ਰੱਖਦੇ ਆ ਉਦੋਂ ਤਾਂ ਫਿਰ।
ਮੈਂ ਪਹਿਲਾਂ 2 ਮਿੰਟ ਪਹਿਲਾਂ ਹਿਲਾ ਕੇ ਗਈ ਤੇ ਮੈਂ ਕਹਿਣਾ ਮੈਂ ਭੱਜ ਕੇ ਕੱਪੜੇ ਸੁੱਕਣੇ ਪਾਇਆ ਵਾਂ। ਇਸ ਵੇਲੇ ਸਾਰੇ ਕੰਮ ਦੀ ਛੇਤੀ ਹੁੰਦੀ ਹੈ, ਵਿਸ਼ੇਸ਼ ਛੇਤੀ ਹਨਾ, ਆਹ ਵੀ ਕੰਮ ਨਿਬੇੜ ਲਈਏ, ਆਹ ਵੀ ਕੰਮ ਨਿਬੇੜ ਲਈਏ। ਅੱਛਾ,
ਥੋੜ੍ਹਾ ਜਿਹਾ ਲੇਟ ਹੋ ਜਾਂਦੇ ਆ, ਗੁਰਦੁਆਰਾ ਸਾਹਿਬ ਚਲੇ ਜਾਂਦੇ ਆ।
ਗੁਰਦੁਆਰਾ ਸਾਹਿਬ ਚਲੇ ਜਾਈਦਾ ਹੁਣ।
ਸੰਗਤ ਜਦੋਂ ਨੂੰ ਵਾਪਸ ਆਉਂਦੀ ਹੈ ਪ੍ਰਭਾਤ ਫੇਰੀ ਵਾਲੀ, ਉਦੋਂ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਆ ਫਿਰ।
ਚਲ ਦੋ, ਇਹ ਤਾਂ 4 ਦਿਨ ਆ ਹੁਣ,
4 ਦਿਨ ਆ, ਹਾਂ, ਅੱਗੋਂ ਪਿੱਛੋਂ ਕੰਮ ਹੀ ਕਰਨੇ ਆ।
ਘਰੇ ਕੰਮ ਹੀ ਕਰੀਦੇ ਆ। ਸੋ ਅੱਜ ਆਪਾਂ ਦਿਨੇ ਬਣਾਵਾਂਗੇ ਸਾਗ, ਉਦੋਂ ਨੂੰ ਆਪਣਾ ਬਣ ਜਾਊ। ਸਾਰੀ ਦਿਹਾੜੀ ਚੁੱਲ੍ਹੇ 'ਚ ਅੱਗ ਮੱਚੂਗੀ।
ਸੁਬਾਹ ਤੋਂ ਚੁੱਲ੍ਹਾ ਤਪ ਗਿਆ ਅੱਜ।
ਸੁਬਾਹ ਤੋਂ ਲੱਕੜਾਂ ਲਾ ਲਈਆਂ, ਹੁਣ ਆਥਣ ਤੱਕ ਆਹੀ ਕੁਛ ਚੱਲਣਾ। ਪਹਿਲਾਂ ਆਪਾਂ ਖੋਆ ਬਣਾ ਲਾਂਗੇ ਜਿੰਨਾ ਕੁ ਬਣੂਗਾ ਆਪਣਾ, ਫਿਰ ਉਸ ਤੋਂ ਬਾਅਦ ਸਾਗ ਧਰ ਲਾਂਗੇ, ਫਿਰ ਸ਼ਾਮ ਦਾ ਰੋਟੀ ਟੁੱਕ ਵੀ ਇੱਥੇ ਹੀ। ਅੱਜ ਤਾਂ ਸਾਰਾ ਦਿਨ ਚੁੱਲ੍ਹੇ ਦੀ ਰੇਲ ਬਣੂਗੀ। ਚਲੋ ਬਾਅਦ 'ਚ ਹੁਣ ਆਪਾਂ ਨਾ ਸਾਗ ਤੋੜਦੇ ਹਾਂ ਜਿੰਨਾ ਕੁ ਹੈਗਾ ਉੱਥੋਂ। ਹਾਂਜੀ, ਆ ਵੇਖੋ ਆਪਣਾ ਖੋਆ, ਬਸ 8:30 ਆਪਾਂ ਧਰਿਆ ਸੀ ਤੇ 9:30, 9:45 ਹੋ ਚੱਲੇ ਹਨਾ,
9:30 ਹੀ ਆ, 9:30 ਹੋਏ ਆ।
9:30 ਹੋ ਗਏ। ਸੋ 9:30 ਹੋ ਗਏ ਮੰਮੀ, ਖੋਆ ਆਪਣਾ ਬਣ ਗਿਆ ਤੇ
10 ਮਿੰਟ ਹੀ ਹੋਰ ਲੱਗਣਗੇ ਬਸ ਹੁਣ ਤਾਂ ਇਹਨੂੰ।
ਚਲੋ ਹੁਣ ਤਾਂ 10 ਕੁ ਮਿੰਟ ਹੀ ਲੱਗਣਗੇ। ਹੁਣ ਦੀਦੀ ਆ ਗਏ, ਆਪਾਂ ਬੰਦਾ ਬਦਲਤਾ, ਇਹਨੇ ਰੋਟੀ ਖਾ ਕੇ ਆ ਗਏ ਆ।
ਮੈਂ ਰੋਟੀ ਪਕਾ ਕੇ ਖਾ ਕੇ ਫ੍ਰੀ ਹੋ ਕੇ ਉੱਧਰੋਂ ਆ ਗਈ ਹਾਂ ਹੁਣ।
ਹੁਣ ਆਪਾਂ ਰੋਟੀ ਖਾਂਦੇ ਆ ਜਾ ਕੇ, ਬਸ ਹੁਣ ਤਾਂ 10 ਕੁ ਮਿੰਟ ਹੀ ਲੱਗਣਗੇ।
ਹਾਂਜੀ, ਆਹ ਦੇਖੋ ਖੋਆ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਸੀ ਅਤੇ ਆਪਾਂ ਉਹ ਭਾਂਡੇ 'ਚ ਕੱਢ ਕੇ ਉਸੇ ਕੜਾਹੀ ਦੇ ਵਿੱਚ ਹੀ ਆਪਾਂ ਫਿਰ ਜਿਹੜਾ ਆਟਾ ਭੁੰਨ ਲਿਆ। ਆਟਾ ਭੁੰਨ ਕੇ ਅਤੇ ਆਪਾਂ ਇਹਦੇ ਵਿੱਚ ਜਿਹੜਾ ਉਹ ਪਾ ਲਿਆ। ਆਹ ਦੇਖੋ, ਹੁਣ ਆਪਾਂ ਇਹਦੀਆਂ ਬਣਾਵਾਂਗੇ ਪਿੰਨੀਆਂ। ਹਜੇ ਥੋੜ੍ਹਾ ਜਿਹਾ ਇਹ ਗਰਮ ਸੀ, ਇਹਨੂੰ ਹੱਥ ਨਹੀਂ ਸੀ ਲੱਗਦਾ ਹਜੇ, ਅਤੇ ਇਹਦੀਆਂ ਆਪਾਂ ਪਿੰਨੀਆਂ ਬਣਾਵਾਂਗੇ, ਪਿੰਨੀਆਂ ਵੱਟ ਲਾਂਗੇ ਆਪਾਂ। ਅੱਜ ਤਾਂ ਬੱਚੇ ਸਕੂਲੋਂ ਆ ਕੇ ਜਿਹੜੇ ਖੁਸ਼ ਹੋ ਜਾਣਗੇ ਵੀ ਆਉਂਦਿਆਂ ਨੂੰ ਖੋਆ ਮਿਲ ਗਿਆ। ਆ ਕੇ ਕਹਿ ਦਿੰਦੇ ਅਸੀਂ ਰੋਟੀ ਨਹੀਂ ਖਾਣੀ ਗੀ, ਸਾਨੂੰ ਚਾਹ ਨਾਲ ਖਾਣ ਵਾਸਤੇ ਕੁਛ ਦਿਓ। ਫਿਰ ਜੇ ਬਿਸਕੁਟ ਖਾਂਦੇ ਆ, ਬਿਸਕੁਟਾਂ ਨਾਲ ਖੰਘ ਲੱਗ ਜਾਂਦੀ ਆ। ਆਹ ਦੇਖੋ ਪਿੰਨੀਆਂ, ਦੇਖੋ ਕਿੰਨਾ ਘਿਓ ਨਿਕਲਦਾ ਵਿੱਚੋਂ। ਪਿੰਨੀਆਂ ਬਣਾ ਕੇ ਅਤੇ ਆਪਾਂ ਇਹਦੀਆਂ ਬਸ ਸਾਰੀਆਂ ਰੱਖ ਲੈਂਦੇ ਹਾਂ। ਖੋਆ ਆਪਣਾ ਹੋ ਗਿਆ ਤਿਆਰ, ਬੱਚੇ ਵਿਚਾਰੇ 2 ਦਿਨ ਖਾ ਲੈਣਗੇ। ਇੱਕ ਡੰਗ ਦਾ ਦੁੱਧ ਆਪਾਂ ਹੋਰ ਕਿਹਾ ਉਹਨਾਂ ਨੂੰ ਵੀ ਸਾਨੂੰ ਸ਼ਾਮ ਨੂੰ ਵੀ ਦੁੱਧ ਦੇ ਦਿਓ, 2 ਡੰਗਾਂ ਦਾ, ਕਿਉਂਕਿ ਮੱਝ ਫਿਰ ਇੱਕ ਹੀ ਆ ਉਹਨਾਂ ਦੇ ਵੀ ਅਤੇ ਦੁੱਧ ਥੋੜ੍ਹਾ ਹੁੰਦਾ, ਇਸ ਲਈ ਚੱਲ 2 ਡੰਗਾਂ 'ਚ ਬਣ ਜਾਊਗਾ।
ਦੇਖੋ, ਇਸ ਤਰ੍ਹਾਂ ਆਪਾਂ ਪਿੰਨੀਆਂ ਬਣਾ ਕੇ ਇਹਨੂੰ ਥਾਲ 'ਚ ਰੱਖ ਲੈਂਦੇ ਹਾਂ। ਸਾਰੇ ਦੀਆਂ ਹੀ ਆਪਾਂ ਪਿੰਨੀਆਂ ਬਣਾ ਲਾਂਗੇ। ਬਾਹਰੋਂ ਕੜਾਹੀ ਚੱਕ ਕੇ ਤੇ ਆਪਾਂ ਅੰਦਰ ਰਸੋਈ 'ਚ ਲੈ ਆਂਦੀ ਆ। ਇੱਥੇ ਹੁਣ ਆਪਾਂ ਇਹਦੀਆਂ ਸਾਰੇ ਦੀਆਂ ਪਿੰਨੀਆਂ ਬਣਾ ਲਾਂਗੇ ਇਸ ਤਰ੍ਹਾਂ। ਗਰਮ ਗਰਮ ਖਾ ਲਓ ਜੀ ਤੁਸੀਂ ਵੀ ਖੋਆ। ਕਈ ਕਈ ਬੱਚੇ ਹੁੰਦੇ ਜਿਵੇਂ ਗਰਮ ਹੀ ਖਾਂਦੇ, ਕਹਿ ਦਿੰਦੇ ਅਸੀਂ ਗਰਮ ਆ ਜਦੋਂ ਉਦੋਂ ਹੀ ਸਾਨੂੰ ਦਿਓ ਬਸ, ਬਾਅਦ 'ਚ ਨਹੀਂ ਅਸੀਂ ਖਾਣਾ। ਪਰ ਆਪਣੇ ਬੱਚੇ ਤਾਂ ਜ਼ਿਆਦਾਤਰ ਬਾਅਦ 'ਚ ਹੀ ਖਾਂਦੇ ਆ। ਲਓ ਜੀ, ਆਪਾਂ ਹੁਣ ਇਸ ਤਰ੍ਹਾਂ ਸਾਰੀਆਂ ਇਹ ਪਿੰਨੀਆਂ ਬਣਾ ਲਈਏ।
ਹਾਂਜੀ, ਟਾਈਮ ਆ ਜਿਹੜਾ ਦੁਪਹਿਰ ਤੋਂ ਬਾਅਦ ਦਾ ਹੋ ਗਿਆ, 3, 3:30 ਦਾ ਟਾਈਮ ਹੋ ਗਿਆ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਣੇ ਗੁਰਦੁਆਰਾ ਸਾਹਿਬ ਜਿਹੜੇ ਉਹ ਪ੍ਰਭਾਤ ਫੇਰੀ ਨਿਕਲਦੀ ਆ, ਤੇ ਕੱਲ੍ਹ ਨੂੰ ਆਪਣੇ ਇੱਧਰ ਘਰਾਂ ਦੀ ਵਾਰੀ ਹੈ, ਖੇਤਾਂ ਵਾਲੇ ਜਿਹੜੇ ਘਰ ਆ ਉਹਨਾਂ ਦੀ ਵਾਰੀ ਹੈ, ਕਿਉਂਕਿ ਆਪਣਾ ਘਰ ਆ ਜਿਹੜਾ ਉਹ ਖੇਤ ਦੇ ਵਿੱਚ ਆ। ਪਿੰਡ 'ਚ ਤਾਂ ਉਹਨਾਂ ਨੂੰ ਜਾਂਦਿਆਂ ਨੂੰ ਕਿੰਨੇ ਦਿਨ ਹੋ ਗਏ ਆ, ਤੇ ਕੱਲ੍ਹ ਨੂੰ ਆਪਣੇ ਇੱਧਰ ਖੇਤ ਦੀ ਵਾਰੀ ਹੈ। ਕਾਫੀ ਜ਼ਿਆਦਾ ਘਰ ਆ ਇੱਧਰ, ਗੱਡੀ ਦੀ ਲੀਹ ਆ ਸਾਨੂੰ ਚ ਆਉਂਦੀ ਆ, ਟ੍ਰੇਨ ਦੀ ਲੀਹ ਆ। ਕੁਛ ਘਰ ਆਪਣੇ ਇੱਧਰਲੀ ਸਾਈਡ ਆ, ਕੁਛ ਪਰਲੀ ਸਾਈਡ ਵੀ ਆ, ਟ੍ਰੇਨ ਦੀ ਪਰਲੀ ਸਾਈਡ ਵੀ। ਕੱਲ੍ਹ ਨੂੰ ਉਹਨਾਂ ਨੇ ਉੱਧਰ ਵੀ ਜਾਣਾ ਤੇ ਇੱਧਰ ਵੀ ਆਉਣਾ। ਅੱਜ ਉਹਨਾਂ ਨੇ ਆਪਾਂ ਨੂੰ ਸੱਦਾ ਲਾਇਆ ਵੀ ਭਾਈ ਕੱਲ੍ਹ ਨੂੰ ਅਸੀਂ ਇੱਧਰ ਆਉਣਾ। ਸੁਬਾਹ ਆਉਣਗੇ, ਸ਼ਾਇਦ 5 ਵੱਜ ਹੀ ਜਾਣੇ ਆ ਮੈਨੂੰ ਲੱਗਦਾ ਇੱਧਰ ਆਉਂਦਿਆਂ ਨੂੰ। ਗੁਰਦੁਆਰਾ ਸਾਹਿਬ ਤੋਂ 4 ਵਜੇ ਤੁਰਦੇ ਆ ਉਹ, 5, 5:15 ਹੋ ਜਾਣੇ ਜਦੋਂ ਇੱਧਰ ਉਹਨਾਂ ਨੇ ਆਉਣਾ। ਉੱਧਰ ਪਰਲੇ ਘਰਾਂ 'ਚ ਹੋ ਕੇ ਪਹਿਲਾਂ ਫੇਰ ਇੱਧਰ ਆਉਣਗੇ, ਤੇ ਇਸੇ ਲਈ ਆਪਾਂ ਜਿਹੜੀ ਉਹ ਸਫਾਈ ਕਰਦੇ ਆ। ਤੇ ਆਹ ਬਾਲਣ ਬੂਲਣ ਪਿਆ ਜਿਹੜੇ ਕੋਈ ਇੱਟ ਰੋੜੇ ਪਏ ਆ, ਇਹ ਆਪਾਂ ਚੱਕ ਦਿੰਨੇ ਆ, ਉੱਧਰ ਘਰੇ ਰੱਖ ਲੈਂਦੇ ਆ ਬਾਲਣ। ਇੱਥੋਂ ਬਾਹਰ ਦੀ ਸਫਾਈ ਕਰ ਦਿੰਨੇ ਆ, ਬਾਕੀ ਉੱਧਰੋਂ ਰਾਹ ਦੀ ਉਹ ਸਰਬਜੀਤ ਝਾੜੂ ਲਾਈ ਜਾਂਦੀ ਆ ਉੱਧਰ, ਆਪਾਂ ਵੀ ਉਹ ਨਾਲ ਲੱਗਦੇ ਆ। ਮੈਂ ਇੱਥੋਂ ਆਹ ਚੁਕਾ ਦਾਂ ਬੱਚਿਆਂ ਨੂੰ ਨਾਲ ਲਾ ਕੇ, ਫਿਰ ਉੱਧਰ ਨਾਲ ਲੱਗਦੇ ਆ। ਕੁਛ ਸੁਬਾਹ ਮੰਮੀ ਨੇ ਘਾਹ ਘੂਹ ਸਾੜਤਾ ਸੀ ਕਾਫੀ ਜ਼ਿਆਦਾ। ਆ ਪਰਾਲੀ ਪਰੂਲੀ ਜਿਹੀ ਖੇਤਾਂ ਦੇ ਵਿੱਚ ਇਹੀ ਕੁਛ ਹੁੰਦਾ, ਜਿਵੇਂ ਰਾਹ ਤੋਂ ਕੋਈ ਚੀਜ਼ ਲੰਘਦੀ ਉਹ ਰਾਹ 'ਤੇ ਹੀ ਡਿੱਗ ਪੈਂਦੀ ਹੈ ਪਰਾਲੀ ਪਰੂਲੀ ਜਿਹੜੀ ਹੁੰਦੀ ਆ। ਤੇ ਸੁਬਾਹ ਮੰਮੀ ਨੇ ਅੱਗ ਲਾਤੀ ਸੀ, ਕੁਛ ਤਾਂ ਜਿਹੜੀਆਂ ਢੇਰੀਆਂ ਜਿਹੀਆਂ ਪਈਆਂ ਸੀ, ਸੁੱਕਿਆ ਜਿਹਾ ਘਾਹ ਪਿਆ ਸੀ, ਕੁਛ ਪਰਾਲੀ ਪਰੂਲੀ ਸੀ ਉਹ, ਤੇ ਕੁਛ ਹੁਣ ਆਹ ਜਿਹੜੇ ਆਪਾਂ ਬਾਲਣ ਬੂਲਣ ਆ ਬਸ ਇਹ ਚੱਕ ਦਿੰਨੇ ਇੱਥੋਂ, ਆਪਾਂ ਜਿਹੜੀ ਸਫਾਈ ਕਰ ਦਿੰਨੇ ਆ। ਫਿਰ ਆਪਾਂ ਅਗਲਾ ਵਲੌਗ ਆ ਜਿਹੜਾ ਉਹ ਫੇਰ ਸੁਬਾਹ ਆਪਾਂ ਵਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਜਿਹੜੀ ਵੀ ਸੰਗਤ ਆਉਂਦੀ ਹੈ ਪ੍ਰਭਾਤ ਫੇਰੀ ਦੇ ਨਾਲ। ਸੁਬਾਹ ਆਪਣੇ ਇੱਧਰ ਘਰਾਂ ਵੱਲ ਉਹ ਆਉਣਗੇ ਤੇ ਫਿਰ ਆਪਾਂ ਵੀਡੀਓ ਬਣਾ ਕੇ ਤੇ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਇਹ ਕਰਦੇ ਹਾਂ ਸਫਾਈ। ਕੁਛ ਤਾਂ ਇੱਥੋਂ ਮੈਂ ਚੱਕ ਕੇ ਰੱਖਿਆ ਹੀ ਜਿਹੜਾ ਮੇਰੇ ਚੱਕਣ ਵਾਲਾ ਸੀ। ਆ ਮੈਂ ਇਹਨਾਂ ਨੂੰ ਕਿਹਾ ਬੱਚਿਆਂ ਨੂੰ, ਮੈਂ ਕਿਹਾ ਮੇਰੇ ਨਾਲ ਚੁਕਾ ਦਿਓ।
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਸ਼ਾਮ ਦੇ ਜਿਹੜੇ ਕੰਮ ਧੰਦੇ ਉਹ ਕਰਦੇ ਹਾਂ। ਹੁਣ ਕੱਲ੍ਹ ਨੂੰ ਆਪਣੇ ਇੱਧਰ ਘਰਾਂ 'ਚ ਆਉਣੀ ਆ ਪ੍ਰਭਾਤ ਫੇਰੀ, ਸੋ ਆਪਾਂ ਸਫਾਈ ਕਰ ਆਏ, ਸਾਰਾ ਰਾਹ ਜਿਹੜਾ ਉਹ ਆਪਾਂ ਹੂੰਝ ਆਏ ਆ, ਵਧੀਆ ਬਣਾਇਆ ਆਏ ਆ। ਤੇ ਹੁਣ ਅਗਲਾ ਵਲੌਗ ਆ ਜਿਹੜਾ ਆਪਾਂ ਉਹ ਪ੍ਰਭਾਤ ਫੇਰੀ ਵਾਲੇ ਪਾਵਾਂਗੇ। ਤੇ ਅੱਜ ਆਪਾਂ ਸਵੇਰ ਦੇ ਵਲੌਗ 'ਚ ਤੁਹਾਨੂੰ ਕਿਹਾ ਸੀ ਵੀ ਆਪਾਂ ਇੱਕ ਖੋਆ ਬਣਾ ਰਹੇ ਹਾਂ ਤੇ ਨਾਲ ਆਪਾਂ ਬਣਾਵਾਂਗੇ ਵੀ ਸਾਗ। ਸੋ ਸਾਗ ਨਹੀਂ ਬਣਿਆ ਕਿਉਂਕਿ ਜਿਹੜਾ ਉਹ ਮਿਲ ਗਿਆ ਸੱਦਾ ਵੀ ਪ੍ਰਭਾਤ ਫੇਰੀ ਇੱਧਰ ਘਰਾਂ 'ਚ ਆਉਣੀ ਆ, ਤੇ ਫਿਰ ਆਪਾਂ ਸੋਚਿਆ ਵੀ ਚੱਲ ਸਾਫ਼ ਸਫਾਈ ਕਰ ਲੈਂਦੇ ਹਾਂ, ਸਾਗ ਕੱਲ੍ਹ ਨੂੰ ਬਣਾ ਲਾਂਗੇ, ਕਿਉਂਕਿ ਰਾਹ ਬਹੁਤ ਲੰਮਾ ਬਣ ਜਾਂਦਾ ਸਾਡਾ। ਸੋ ਆਪਾਂ ਸਾਰਾ ਹੁੰਝ ਜਾਂਦਾ ਉਹ ਬੌਕਰ ਮਾਰ ਆਂਦੀ। ਤੇ ਨੈਕਸਟ ਵਲੌਗ ਆ ਜਿਹੜਾ ਉਹ ਆਪਾਂ ਕੱਲ੍ਹ ਨੂੰ ਪ੍ਰਭਾਤ ਫੇਰੀ ਵਾਲਾ ਹੀ ਪਾਵਾਂਗੇ। ਤੇ ਬਹੁਤ ਵਧੀਆ ਲੱਗਦਾ ਕਿਉਂਕਿ ਇੱਧਰ ਨਾ ਖੇਤਾਂ 'ਚ ਬਹੁਤ ਘੱਟ ਆਉਂਦੇ, ਵੈਸੇ ਆਉਂਦੇ ਹੁੰਦੇ ਅੱਗੇ ਵੀ ਪ੍ਰਭਾਤ ਫੇਰੀ ਲੈ ਕੇ, ਪਰ ਉਹ ਪਿੱਛੋਂ ਥੋੜ੍ਹਾ ਮੁੜ ਜਾਂਦੇ ਹੁੰਦੇ ਆ। ਸਾਡੇ ਇੱਧਰ ਘਰਾਂ 'ਚ ਪਹਿਲੀ ਵਾਰ ਆਉਣਾ। ਤੇ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਗ ਆਪਾਂ ਹੁਣ ਕੱਲ੍ਹ ਨੂੰ ਜਾਂ ਪਰਸੋਂ ਬਣਾਵਾਂਗੇ, ਅੱਜ ਸਾਗ ਨਹੀਂ ਬਣਿਆ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਸੋ ਸਾਰੇ ਹੱਸਦੇ ਰਹੋ, ਵਸਦੇ ਰਹੋ, ਰਾਜੀ ਰਹੋ ਜੀ ਆਪੋ ਆਪਣੇ ਘਰੇ। ਧੰਨਵਾਦ ਜੀ ਸਾਰਿਆਂ ਦਾ।